Rajvir jawanda ਦਾ ਹੁਣ ਮੁਸ਼ਕਲ ਲੱਗਦਾ ਜੇ ਉਹ ਬਚੇ। ਤੇ ਇੱਕ ਕਸਟਮਰ ਆਇਆ ਤੇ ਉਹ ਕਹਿੰਦਾ, "ਭਾਜੀ, ਤੁਹਾਨੂੰ ਪਤਾ ਵਾ ਕਿ Rajvir jawanda ਕੋਮਾ ਦੇ ਵਿੱਚ ਚਲਾ ਗਿਆ ਜੇ?" ਤੇ ਦੋਸਤੋ, ਇੱਕ ਨੇ ਤਾਂ ਹੱਦ ਹੀ ਪਾਰ ਕਰਤੀ ਸੀ। ਉਹ ਆ ਕੇ ਮੈਨੂੰ ਕਹਿੰਦਾ, "ਭਾਜੀ, ਤੁਹਾਨੂੰ ਪਤਾ ਵਾ ਕਿ ਡਾਕਟਰਾਂ ਨੇ Rajvir jawanda ਨੂੰ ਜਵਾਬ ਦੇ ਦਿੱਤਾ?" ਤੇ ਦੋਸਤੋ, ਜਦੋਂ ਮੈਨੂੰ ਤਿੰਨ ਚਾਰ ਜਣਿਆਂ ਨੇ ਐਦਾਂ ਕਿਹਾ ਨਾ, ਮੈਨੂੰ ਬੜਾ ਹੀ ਗੁੱਸਾ ਚੜ੍ਹਿਆ। ਤੇ ਉਹਨਾਂ ਨੂੰ ਮੈਂ ਜਦੋਂ ਪੁੱਛਿਆ ਨਾ ਕਿ ਤੁਸੀਂ ਆਹ ਸਾਰੀਆਂ ਖਬਰਾਂ ਸੁਣਦੇ ਕਿੱਥੋਂ ਪਏ ਜੇ, ਤੇ ਕਹਿੰਦੇ, "ਭਾਜੀ, ਤੁਸੀਂ ਫੇਸਬੁੱਕ ਨਹੀਂ ਚਲਾਉਂਦੇ? ਇਹ ਸਾਰੀਆਂ ਫੇਸਬੁੱਕ ਤੇ ਖਬਰਾਂ ਪੈ ਰਹੀਆਂ ਵਾ, ਲੋਕੀ ਪੋਸਟਾਂ ਪਾ ਕੇ ਦੱਸ ਰਹੇ ਆ।" ਤੇ ਦੋਸਤੋ, ਤੁਸੀਂ ਇੱਥੋਂ ਅੰਦਾਜ਼ਾ ਲਾ ਲਓ ਕਿ ਫੇਸਬੁੱਕ ਪੇਜਾਂ ਵਾਲੇ ਇੰਨੇ ਗਿਰ ਚੁੱਕੇ ਹੋਏ ਆ, ਉਹ ਆਪਣੇ ਵਿਊ ਦੇ ਖਾਤਰ, ਆਪਣੇ ਪੈਸਿਆਂ ਦੀ ਖਾਤਰ ਰਾਜਵੀਰ ਜਵੰਦੇ ਵਿਚਾਰੇ ਨੂੰ ਮਾਰੀ ਜਾਂਦੇ ਆ। ਤੇ ਉਹ ਇਹ ਵੀ ਨਹੀਂ ਸੋਚਦੇ ਕਿ ਪਿੱਛੇ ਉਹਦੀ ਮਾਂ ਦਾ ਕੀ ਬਣੇਗਾ ਤੇ ਇਹ ਖਬਰ ਸੁਣ ਕੇ ਉਹਦੀ ਮਾਂ ਤੇ ਕੀ ਬੀਤੇਗੀ। ਤੇ ਦੋਸਤੋ, ਤੁਸੀਂ ਇੱਥੋਂ ਕੀ ਅੰਦਾਜ਼ਾ ਲਾਓਗੇ? ਇੱਕੋ ਅੰਦਾਜ਼ਾ ਲੱਗਦਾ ਵਾ ਕਿ ਅੱਜ ਕੱਲ੍ਹ ਲੋਕਾਂ ਦੇ ਵਿੱਚ ਇਨਸਾਨੀਅਤ ਮਰ ਚੁੱਕੀ ਆ। ਇਸ ਲਈ ਦੋਸਤੋ, ਅੱਜ ਭਾਵੇਂ ਤੁਹਾਨੂੰ ਲੱਖਾਂ ਕੰਮ ਵੀ ਜ਼ਰੂਰੀ ਹੋਣ ਨਾ, ਤੇ ਉਹ ਵੀ ਛੱਡ ਦਿਓ, ਪਰ ਇਸ ਵੀਡੀਓ ਨੂੰ ਪੂਰਾ ਦੇਖਿਓ ਤੇ ਵੀਡੀਓ ਨੂੰ ਬਿਲਕੁਲ ਵੀ ਸਕਿਪ ਨਾ ਕਰਿਓ। ਤੇ ਦੋਸਤੋ, ਜਿਹੜੇ ਲੋਕੀ ਬੇਸ਼ਰਮੀ ਦੀਆਂ ਸਾਰੀਆਂ ਹੱਦਾਂ ਪਾਰ ਕਰਕੇ ਪੋਸਟਾਂ ਪਾ ਰਹੇ ਨਾ, ਮੈਂ ਇਹਨਾਂ ਨੂੰ ਇੱਕ ਗੱਲ ਪੁੱਛਣਾ ਚਾਹੁੰਦਾ ਵਾਂ ਕਿ ਤੁਹਾਨੂੰ ਪਤਾ ਵਾ ਕਿਸੇ ਮਾਂ ਦਾ ਜਵਾਨ ਪੁੱਤ ਚੜ੍ਹਾਈ ਕਰ ਜੇ ਤੇ ਉਹਦੇ ਤੇ ਕੀ ਬੀਤਦੀ ਆ? ਜੇ ਨਹੀਂ ਪਤਾ ਨਾ, ਤਾਂ ਫਿਰ ਸਿੱਧੂ ਮੂਸੇਵਾਲੇ ਦੀ ਮਾਂ ਨੂੰ ਪੁੱਛ ਕੇ ਵੇਖੋ, ਜਦੋਂ ਸਿੱਧੂ ਮੂਸੇਵਾਲਾ ਚੜ੍ਹਾਈ ਕੀਤਾ ਸੀ ਤੇ ਉਹਦੇ ਮਾਂ ਪਿਓ ਤੇ ਕੀ ਬੀਤੀ ਸੀ। ਸਤਿ ਸ੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਹੈਪੀ ਸਿੰਘ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਮੇਰੇ ਆਪਣੇ, ਤੁਹਾਡੇ ਆਪਣੇ YouTube channel ਤੇ, ਜਿਹਦਾ ਨਾਮ ਆ happyaroracosmetic। ਤੇ ਦੋਸਤੋ, ਅੱਜ ਵਾਲਾ ਵਲੋਗ ਬੜਾ ਹੀ ਸੀਰੀਅਸ ਹੋਣ ਜਾ ਰਿਹਾ ਵਾ। ਮੈਂ ਇਹ ਵਲੋਗ ਬਣਾਉਣਾ ਨਹੀਂ ਚਾਹੁੰਦਾ ਸੀ, ਪਰ ਦੋਸਤੋ, ਹੁਣ ਤਾਂ ਪਾਣੀ ਸੱਚੀ ਸਿਰੋਂ ਟੱਪ ਚੁੱਕਾ ਵਾ, ਕਿਉਂਕਿ ਲੋਕੀ ਵਿਊ ਲੈਣ ਦੇ ਚੱਕਰ ਵਿੱਚ ਸਾਰੀਆਂ ਹੱਦਾਂ ਪਾਰ ਕਰੀ ਜਾ ਰਹੇ ਆ। ਉਹ ਇਹ ਵੀ ਨਹੀਂ ਸੋਚਦੇ ਕਿ ਸਾਡੀ ਇਸ ਹਰਕਤ ਨਾਲ ਉਸ ਪਰਿਵਾਰ ਤੇ ਕੀ ਬੀਤੇਗੀ। ਇਸ ਲਈ ਦੋਸਤੋ, ਅੱਜ ਭਾਵੇਂ ਤੁਹਾਨੂੰ ਲੱਖਾਂ ਕੰਮ ਵੀ ਜ਼ਰੂਰੀ ਹੋਣ ਨਾ, ਤੇ ਉਹ ਵੀ ਛੱਡ ਦਿਓ, ਪਰ ਇਸ ਵੀਡੀਓ ਨੂੰ ਪੂਰਾ ਦੇਖਿਓ ਤੇ ਵੀਡੀਓ ਨੂੰ ਬਿਲਕੁਲ ਵੀ ਸਕਿਪ ਨਾ ਕਰਿਓ, ਕਿਉਂਕਿ ਜੇ ਤੁਸੀਂ ਅੱਜ ਵੀਡੀਓ ਨੂੰ ਸਕਿਪ ਕਰਤਾ ਨਾ, ਤਾਂ ਤੁਸੀਂ ਬੜਾ ਵੱਡਾ ਮੈਸੇਜ ਸਕਿਪ ਕਰ ਦੋਗੇ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਵਾ ਕਿ 9-10 ਦਿਨ ਪਹਿਲਾਂ Rajvir jawanda ਦਾ ਬੜਾ ਹੀ ਭਿਆਨਕ ਐਕਸੀਡੈਂਟ ਹੋਇਆ ਸੀ ਤੇ ਉਹ ਹਸਪਤਾਲ ਦੇ ਵਿੱਚ ਦਾਖਲ ਹੈਗੇ ਆ। ਤੇ ਇਸ ਖਬਰ ਨੇ ਸਾਰੇ ਪੰਜਾਬੀਆਂ ਦਾ ਦਿਲ ਵਲੂੰਧਰ ਕੇ ਰੱਖ ਦਿੱਤਾ ਸੀ ਤੇ ਸਾਰੇ ਪੰਜਾਬ ਦੇ ਵਿੱਚ ਉਹਨਾਂ ਦੀ ਤੰਦਰੁਸਤੀ ਵਾਸਤੇ ਅਰਦਾਸਾਂ ਹੋ ਰਹੀਆਂ ਸੀ ਤੇ ਅਜੇ ਤੱਕ ਵੀ ਅਰਦਾਸਾਂ ਹੋ ਰਹੀਆਂ ਵਾ। ਪਰ ਦੋਸਤੋ, ਜਿਹੜੀ ਅੱਜ ਮੈਂ ਵਲੋਗ ਦੇ ਮਾਧਿਅਮ ਰਾਹੀਂ ਜਿਹੜੀ ਤੁਹਾਡੇ ਨਾਲ ਗੱਲ ਸਾਂਝੀ ਕਰਨ ਜਾ ਰਿਹਾ ਵਾਂ, ਉਹ ਗੱਲ ਸੁਣਨੀ ਸਾਰੇ ਪੰਜਾਬੀਆਂ ਲਈ ਬਹੁਤ ਜ਼ਰੂਰੀ ਆ। ਮੇਰੀ ਦੁਕਾਨ ਤੇ ਇੱਕ ਕਸਟਮਰ ਆਇਆ ਤੇ ਉਹ ਆ ਕੇ ਮੈਨੂੰ ਕਹਿੰਦਾ, "ਭਾਜੀ, ਤੁਹਾਨੂੰ ਪਤਾ ਵਾ Rajvir jawanda ਦਾ ਹੁਣ ਮੁਸ਼ਕਲ ਲੱਗਦਾ ਜੇ ਉਹ ਬਚੇ?" ਤੇ ਇੱਕ ਕਸਟਮਰ ਆਇਆ ਤੇ ਉਹ ਕਹਿੰਦਾ, "ਭਾਜੀ, ਤੁਹਾਨੂੰ ਪਤਾ ਵਾ ਕਿ Rajvir jawanda ਕੋਮਾ ਦੇ ਵਿੱਚ ਚਲਾ ਗਿਆ ਜੇ?"
ਤੇ ਦੋਸਤੋ, ਇੱਕ ਨੇ ਤਾਂ ਹੱਦ ਹੀ ਪਾਰ ਕਰਤੀ ਸੀ। ਉਹ ਆ ਕੇ ਮੈਨੂੰ ਕਹਿੰਦਾ, "ਭਾਜੀ, ਤੁਹਾਨੂੰ ਪਤਾ ਵਾ ਕਿ ਡਾਕਟਰਾਂ ਨੇ Rajvir jawanda ਨੂੰ ਜਵਾਬ ਦੇ ਦਿੱਤਾ?" ਤੇ ਦੋਸਤੋ, ਜਦੋਂ ਮੈਨੂੰ ਤਿੰਨ ਚਾਰ ਜਾਣਿਆਂ ਨੇ ਐਦਾਂ ਕਿਹਾ ਨਾ, ਮੈਨੂੰ ਬੜਾ ਹੀ ਗੁੱਸਾ ਚੜ੍ਹਿਆ। ਤੇ ਉਹਨਾਂ ਨੂੰ ਮੈਂ ਜਦੋਂ ਪੁੱਛਿਆ ਨਾ ਕਿ ਤੁਸੀਂ ਆਹ ਸਾਰੀਆਂ ਖਬਰਾਂ ਸੁਣਦੇ ਕਿੱਥੋਂ ਪਏ ਜੇ, ਤੇ ਕਹਿੰਦੇ, "ਭਾਜੀ, ਤੁਸੀਂ ਫੇਸਬੁੱਕ ਨਹੀਂ ਚਲਾਉਂਦੇ? ਇਹ ਸਾਰੀਆਂ ਫੇਸਬੁੱਕ ਤੇ ਖਬਰਾਂ ਪੈ ਰਹੀਆਂ ਵਾ, ਲੋਕੀ ਪੋਸਟਾਂ ਪਾ ਕੇ ਦੱਸ ਰਹੇ ਆ।" ਤੇ ਦੋਸਤੋ, ਤੁਸੀਂ ਇੱਥੋਂ ਅੰਦਾਜ਼ਾ ਲਾ ਲਓ ਕਿ ਫੇਸਬੁੱਕ ਪੇਜਾਂ ਵਾਲੇ ਇੰਨੇ ਗਿਰ ਚੁੱਕੇ ਹੋਏ ਆ, ਉਹ ਆਪਣੇ ਵਿਊ ਦੀ ਖਾਤਰ, ਆਪਣੇ ਪੈਸਿਆਂ ਦੀ ਖਾਤਰ ਰਾਜਵੀਰ ਜਵੰਦੇ ਵਿਚਾਰੇ ਨੂੰ ਮਾਰੀ ਜਾਂਦੇ ਆ। ਤੇ ਉਹ ਇਹ ਵੀ ਨਹੀਂ ਸੋਚਦੇ ਕਿ ਪਿੱਛੇ ਉਹਦੀ ਮਾਂ ਦਾ ਕੀ ਬਣੇਗਾ ਤੇ ਇਹ ਖਬਰ ਸੁਣ ਕੇ ਉਹਦੀ ਮਾਂ ਤੇ ਕੀ ਬੀਤੇਗੀ। ਤੇ ਦੋਸਤੋ, ਤੁਸੀਂ ਇੱਥੋਂ ਕੀ ਅੰਦਾਜ਼ਾ ਲਾਓਗੇ? ਇੱਕੋ ਅੰਦਾਜ਼ਾ ਲੱਗਦਾ ਵਾ ਕਿ ਅੱਜ ਕੱਲ੍ਹ ਲੋਕਾਂ ਦੇ ਵਿੱਚ ਇਨਸਾਨੀਅਤ ਮਰ ਚੁੱਕੀ ਆ। ਤੇ ਦੋਸਤੋ, ਜਿਹੜੇ ਲੋਕੀ ਬੇਸ਼ਰਮੀ ਦੀਆਂ ਸਾਰੀਆਂ ਹੱਦਾਂ ਪਾਰ ਕਰਕੇ ਪੋਸਟਾਂ ਪਾ ਰਹੇ ਨਾ, ਮੈਂ ਇਹਨਾਂ ਨੂੰ ਇੱਕ ਗੱਲ ਪੁੱਛਣਾ ਚਾਹੁੰਦਾ ਵਾਂ ਕਿ ਤੁਹਾਨੂੰ ਪਤਾ ਵਾ ਕਿਸੇ ਮਾਂ ਦਾ ਜਵਾਨ ਪੁੱਤ ਚੜ੍ਹਾਈ ਕਰ ਜੇ ਤੇ ਉਹਦੇ ਤੇ ਕੀ ਬੀਤਦੀ ਆ? ਜੇ ਨਹੀਂ ਪਤਾ ਨਾ, ਤਾਂ ਫਿਰ ਸਿੱਧੂ ਮੂਸੇਵਾਲੇ ਦੀ ਮਾਂ ਨੂੰ ਪੁੱਛ ਕੇ ਵੇਖੋ, ਜਦੋਂ ਸਿੱਧੂ ਮੂਸੇਵਾਲਾ ਚੜ੍ਹਾਈ ਕੀਤਾ ਸੀ ਤੇ ਉਹਦੇ ਮਾਂ ਪਿਓ ਤੇ ਕੀ ਬੀਤੀ ਸੀ। ਤੇ ਦੋਸਤੋ, ਇਸ ਵੀਡੀਓ ਦੇ ਮਾਧਿਅਮ ਰਾਹੀਂ ਮੈਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦਾ ਵਾਂ, ਜੇ ਤੁਸੀਂ ਫੇਸਬੁੱਕ ਪੇਜ ਤੇ ਕੋਈ ਐਦਾਂ ਦੀ Rajvir jawanda ਬਾਰੇ ਪੋਸਟ ਵੇਖਦੇ ਹੋ ਜਿਹੜੀ ਤੁਹਾਨੂੰ ਝੂਠੀ ਲੱਗਦੀ ਆ, ਤਾਂ ਦੋਸਤੋ, ਘਬਰਾਉਣ ਦੀ ਲੋੜ ਨਹੀਂ ਆ। ਉਸ ਪੇਜ ਤੇ ਕਮੈਂਟ ਵੀ ਕਰੋ ਤੇ ਉਸ ਪੋਸਟ ਨੂੰ ਰਿਪੋਰਟ ਕਰੋ ਤਾਂ ਜੋ ਉਹ ਪੇਜ ਜਲਦੀ ਤੋਂ ਜਲਦੀ ਡਿਲੀਟ ਹੋ ਸਕੇ। ਕਿਉਂਕਿ ਦੋਸਤੋ, ਆਪਾਂ ਸਾਰੇ Rajvir jawanda ਬਾਰੇ ਆਪਣੇ ਆਪਣੇ ਥਾਵਾਂ ਤੇ ਜਿੱਥੇ ਵੀ ਹੈਗੇ ਆ, ਅਰਦਾਸਾਂ ਕਰੀਏ ਕਿ Rajvir jawanda ਜਲਦੀ ਤੋਂ ਜਲਦੀ ਠੀਕ ਹੋ ਸਕੇ ਤੇ ਆਪਣੇ ਪਰਿਵਾਰ ਦੇ ਕੋਲ ਪਹੁੰਚ ਸਕੇ ਤੇ ਸਾਰੇ ਪੰਜਾਬੀਆਂ ਨੂੰ ਆਪਣੇ ਨਵੇਂ ਤੋਂ ਨਵੇਂ ਗਾਣਿਆਂ ਰਾਹੀਂ ਸਾਰਿਆਂ ਨੂੰ ਐਦਾਂ ਹੀ ਐਂਟਰਟੇਨ ਕਰਦਾ ਰਹੇ ਜਿੱਦਾਂ ਪਹਿਲੇ ਕਰਦਾ ਸੀ। ਇਸ ਲਈ ਦੋਸਤੋ, ਸਾਰਿਆਂ ਨੂੰ ਬੇਨਤੀ ਆ ਕਿ ਅਫਵਾਹਾਂ ਤੋਂ ਬਚੋ ਤੇ ਕਿਸੇ ਵੀ ਗੱਲ ਤੇ ਜਲਦੀ ਯਕੀਨ ਨਾ ਕਰਿਆ ਕਰੋ। ਜੇ ਤੁਹਾਨੂੰ ਕੋਈ Rajvir jawanda ਬਾਰੇ ਕੋਈ ਗੱਲ ਦੱਸਦਾ ਵਾ ਤੇ ਉਹਨੂੰ ਪੁੱਛੋ, ਤੂੰ ਇਹ ਖਬਰ ਕਿੱਥੇ ਵੇਖੀ ਸੀ? ਇਸ ਕਰਕੇ ਅਫਵਾਹਾਂ ਤੋਂ ਬਚੋ ਤੇ ਇਹ ਵੀਡੀਓ ਨੂੰ ਇੰਨਾ ਸ਼ੇਅਰ ਕਰੋ ਤਾਂ ਜੋ ਇਹ ਖਬਰ, ਇਹ ਮੈਸੇਜ ਘਰ ਘਰ ਵਿੱਚ ਪਹੁੰਚ ਸਕੇ ਤੇ ਸਾਰੇ ਪੰਜਾਬੀ ਵੀਰ ਅਫਵਾਹਾਂ ਤੋਂ ਬਚ ਸਕਣ। ਤੇ ਦੋਸਤੋ, ਇਸ ਵਲੋਗ 'ਚ ਸਿਰਫ ਤੁਹਾਨੂੰ ਮੈਂ ਇਹੋ ਹੀ ਖਬਰ ਦੇਣੀ ਸੀ ਤੇ ਆਪਾਂ ਮਿਲਾਂਗੇ ਤੁਹਾਨੂੰ ਹੁਣ ਨੈਕਸਟ ਵਲੋਗ 'ਚ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।